ਵਾਹਿਗੁਰੂ ਜੀ ਕੀ ਫਤਿਹ। ਅੱਜ ਨੌਜਵਾਨ ਪੀੜ੍ਹੀ ਦੇ ਅੰਦਰ ਵਾਰ-ਵਾਰ ਇੱਕ ਗੱਲ ਸੁਣਨ ਵਾਸਤੇ ਮਿਲਦੀ ਹੈ ਜੀ, ਮੈਂ ਅਡਵਾਂਸ ਸਦੀ ਦੇ ਅੰਦਰ ਰਹਿਣ ਵਾਲਾ ਹਾਂ, ਅਡਵਾਂਸ ਸੋਚ ਦਾ ਮਾਲਕ ਹਾਂ, ਮੇਰਾ ਰਹਿਣਾ ਸਹਿਣਾ ਪੁਰਾਣੇ ਸਮੇਂ ਦੇ ਨਾਲ ਮੇਲ ਨਹੀਂ ਖਾਂਦਾ। ਕੱਪੜੇ ਬਦਲੇ, ਬੋਲੀ ਬਦਲੀ, ਸਭ ਕੁਝ ਬਦਲਿਆ, ਪਰ ਵੇਖਣ ਵਾਲੀ ਗੱਲ ਇਹ ਹੈ ਕਿ ਸੱਚਮੁੱਚ ਹੀ ਅਡਵਾਂਸ ਹੋਇਆ ਹੈ ਜਾਂ ਨਹੀਂ ਹੋਇਆ। ਇਹਦੇ ਬਾਰੇ ਮੈਂ ਦੋ ਚਾਰ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ। ਅਡਵਾਂਸ ਅਡਵਾਂਸ ਦਾ ਰੌਲਾ ਬਹੁਤ ਚੱਲਦਾ ਹੈ, ਗੱਲਬਾਤ ਬਹੁਤ ਚੱਲਦੀ ਹੈ। ਕਈਆਂ ਨੂੰ ਕਈਆਂ ਮਹਿਫਲਾਂ ਦੇ ਅੰਦਰ ਇਹਨਾਂ ਗੱਲਾਂ ਕਰਕੇ ਡੀਗ੍ਰੇਡ ਤੁਸੀਂ ਕਰ ਦਿੰਦੇ ਹੋ। ਵੇਖੋ ਜੀ, ਮੈਂ ਤੇ ਅਡਵਾਂਸ ਯੁੱਗ ਦੇ ਅੰਦਰ ਰਹਿਣ ਵਾਲਾ ਹਾਂ, ਅਡਵਾਂਸ ਮੇਰੇ ਵਿਚਾਰ ਨੇ, ਪਰ ਇਹ ਬੰਦਾ ਵਿਚਾਰਾਂ ਕਰਕੇ ਵੀ ਪਛੜਿਆ ਹੈ, ਕੱਪੜਿਆਂ ਕਰਕੇ ਪਛੜਿਆ ਹੈ, ਬਹਿਣ ਉੱਠਣ ਕਰਕੇ ਪਛੜਿਆ ਹੈ। ਕਈ ਵਾਰ ਕਈਆਂ ਬੰਦਿਆਂ ਨੂੰ ਤੁਸੀਂ ਡੀਗ੍ਰੇਡ ਕਰ ਦਿੰਦੇ ਹੋ, ਜੋ ਸਹੀ ਨਹੀਂ ਹੈ, ਜੋ ਕਰਨਾ ਨਹੀਂ ਚਾਹੀਦਾ। ਪਹਿਲੀ ਗੱਲ ਤੇ ਇਹ ਕਿ ਜਿਸ ਨੂੰ ਪ੍ਰਗਟ ਕਰਨਾ ਪੈ ਰਿਹਾ ਨਾ ਕਿ ਮੈਂ ਅਡਵਾਂਸ ਬੰਦਾ ਹਾਂ, ਅਡਵਾਂਸ ਸੋਚ ਹੈ, ਅਡਵਾਂਸ ਮੇਰੀ ਬੁੱਧ ਹੈ, ਅਡਵਾਂਸ ਯੁੱਗ ਦਾ ਮੈਂ ਹਾਣੀ ਬਣ ਕੇ ਚੱਲਣਾ ਚਾਹੁੰਦਾ ਜਾਂ ਮੈਂ ਚੱਲ ਰਿਹਾ, ਜਿਹਨੂੰ ਇਹ ਸਿੱਧ ਕਰਨਾ ਪੈ ਰਿਹਾ ਨਾ, ਉਹ ਅਡਵਾਂਸ ਹੈ ਹੀ ਨਹੀਂ। ਨੰਬਰ 1 ਦਾ ਨੁਕਤਾ ਤੇ ਨੋਟ ਕਰ ਲਓ, ਕਿਉਂਕਿ ਪਾਣੀ ਨੂੰ ਸਿੱਧ ਕਰਨ ਦੀ ਲੋੜ ਨਹੀਂ ਹੁੰਦੀ ਕਿ ਮੈਂ ਪਾਣੀ ਆ, ਉਹਦੀ ਘੁੱਟ ਭਰੋਗੇ ਪਤਾ ਲੱਗ ਜਾਏਗਾ। ਦੁੱਧ ਨੂੰ ਸਿੱਧ ਕਰਨ ਦੀ ਲੋੜ ਨਹੀਂ ਹੈ, ਸੂਰਜ ਨੂੰ ਸਿੱਧ ਕਰਨ ਦੀ ਲੋੜ ਨਹੀਂ ਹੈ, ਚੰਦਰਮਾ ਨੂੰ ਸਿੱਧ ਕਰਨ ਦੀ ਲੋੜ ਨਹੀਂ ਹੈ, ਲੱਕੜੀ ਨੂੰ ਸਿੱਧ ਕਰਨ ਦੀ ਲੋੜ ਨਹੀਂ ਹੈ, ਘੜੀ ਨੂੰ, ਮੋਬਾਈਲ ਨੂੰ, ਕਿਸੇ ਚੀਜ਼ ਨੂੰ ਸਿੱਧ ਕਰਨ ਦੀ ਲੋੜ ਨਹੀਂ ਹੈ। ਜੋ ਨਾਮ ਮਿਲਿਆ ਹੈ, ਉਹ ਆਪਣੇ ਆਪ ਸਿੱਧ ਹੋ ਜਾਂਦਾ ਹੈ, ਉਹਦੇ ਗੁਣਾਂ ਕਰਕੇ, ਧਰਮ ਕਰਕੇ, ਜਾਤ ਕਰਕੇ, ਕਰਮ ਕਰਕੇ ਆਪਣੇ ਆਪ ਪ੍ਰਗਟ ਹੋ ਜਾਂਦਾ ਹੈ। ਜਾਤ ਦਾ ਮੇਰਾ ਮਕਸਦ ਦੂਸਰੀ ਜਾਤ ਨਹੀਂ ਹੈ, ਮੈਂ ਚੀਜ਼ਾਂ ਦੀ ਜਾਤ ਦੀ ਗੱਲ ਕਰ ਰਿਹਾ, ਸੁਭਾਅ ਤੇ ਤਸੀਰ ਦੀ ਗੱਲ ਕਰ ਰਿਹਾ। ਪਹਿਲੀ ਗੱਲ ਤੇ ਉਹ ਅਡਵਾਂਸ ਬਿਲਕੁਲ ਨਹੀਂ ਹੈ ਜੋ ਅਡਵਾਂਸ ਹੋਣ ਦਾ ਰੌਲਾ ਪਾ ਰਿਹਾ ਹੈ, ਪਰ ਉਹਦੀ ਸੋਚ ਕਿੱਥੇ ਖੜ੍ਹੀ ਹੈ। ਵੇਖਣ ਨੂੰ ਅਡਵਾਂਸ ਲੱਗਣਾ ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਦੁਬਾਰਾ ਗੱਲ ਕਹਿ ਰਿਹਾ, ਧਿਆਨ ਨਾਲ ਸੁਣ ਲਿਓ। ਵੇਖਣ ਨੂੰ ਅਡਵਾਂਸ ਲੱਗਣਾ ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਕੋਈ ਵੀ ਅਮੀਰ, ਕੋਈ ਵੀ ਤਰੀਨ ਆਪਣੇ ਆਪ ਨੂੰ ਅਡਵਾਂਸ ਸ਼ੋਅ ਕਰ ਸਕਦਾ ਹੈ, ਕਿਉਂਕਿ ਅਡਵਾਂਸ ਸ਼ੋਅ ਕਰਨ ਵਾਸਤੇ ਅੱਜ ਦੇ ਯੁੱਗ ਵਿੱਚ ਹਕੀਕਤ ਵਿੱਚ ਚੱਲ ਕੀ ਰਿਹਾ ਹੈ, ਕੱਪੜਾ ਉਹਦੇ ਕੋਲ ਹੋਵੇ, ਮਹਿੰਗਾ ਹੋਵੇ ਤੇ ਬ੍ਰਾਂਡਿਡ ਹੋਵੇ, ਚੰਗੇ ਬ੍ਰਾਂਡ ਦਾ ਕੱਪੜਾ ਹੋਵੇ ਜੋ ਲੋਕਾਂ ਤੇ ਪ੍ਰਭਾਵ ਪਾਉਂਦਾ ਹੈ। ਸਾਰਿਆਂ ਤੇ ਨਹੀਂ, ਜਿਹੜੇ ਸੂਝਵਾਨ ਨੇ ਉਹਨਾਂ ਤੇ ਨਹੀਂ, ਪਰ ਬਹੁਤਾਤ ਵਿੱਚ ਲੋਕਾਂ ਦੇ ਉੱਤੇ ਮਹਿੰਗਾ ਕੱਪੜਾ, ਬ੍ਰਾਂਡਿਡ ਕੱਪੜਾ, ਉਹ ਪ੍ਰਭਾਵ ਪੈਂਦਾ। ਪਰ ਇਹ ਤੇ ਕੋਈ ਵੀ ਅਮੀਰ ਤਰੀਨ ਲੈ ਕੇ ਪਾ ਸਕਦਾ ਹੈ। ਪਰ ਜ਼ਰੂਰੀ ਹੈ ਕਿ ਅਮੀਰਾਂ ਦੇ ਬੱਚੇ ਅਡਵਾਂਸ ਹੀ ਹੁੰਦੇ ਨੇ? ਨਹੀਂ ਹੁੰਦੇ। ਬਹੁਤ ਵਾਰੀ ਇੰਨੇ ਪਛੜੇ ਹੁੰਦੇ ਨੇ ਵੀ ਤੁਸੀਂ ਅੰਦਾਜ਼ਾ ਲਗਾਉਣਾ ਵੀ ਔਖਾ ਕਰ ਲੈਂਦੇ ਹੋ ਵੀ ਇੰਨਾ ਪਛੜਿਆ ਤੇ ਇੰਨੇ ਅਮੀਰ ਪਿਓ ਦੀ ਔਲਾਦ। ਖੈਰ, ਮਹਿੰਗਾ ਕੱਪੜਾ ਪਾ ਲਓਗੇ, ਬ੍ਰਾਂਡਿਡ ਕੱਪੜਾ ਪਾ ਲਓਗੇ, ਉਸ ਤੋਂ ਬਾਅਦ ਮਹਿੰਗੀ ਸਪੈਕਸ ਲਾ ਲਓਗੇ, ਮਹਿੰਗਾ ਕੋਟ ਪਾਓਗੇ, ਮਹਿੰਗੀ ਪੈਂਟ ਪਾਓਗੇ, ਮਹਿੰਗੀ ਟਾਈ ਲਾ ਲਓਗੇ, ਮਹਿੰਗੀ ਪੱਗ ਬੰਨ੍ਹ ਲਓਗੇ, ਤੁਹਾਡੇ ਹੱਥ ਦੇ ਅੰਦਰ ਘੜੀ ਸੋਨੇ ਦੀ ਹੋ ਸਕਦੀ ਹੈ, ਤੁਹਾਡੇ ਮੁੰਦੀਆਂ ਛੱਲੇ ਚੰਗੇ ਹੋ ਸਕਦੇ ਨੇ, ਪਰ ਇਹ ਸਾਰਾ ਕੁਝ ਤੇ ਛਿਛੋਰੇ ਬੰਦਿਆਂ ਕੋਲ ਵੀ ਕਈ ਵਾਰ ਵੇਖਣ ਨੂੰ ਮਿਲ ਜਾਂਦਾ ਹੈ, ਬਹੁਤ ਵਾਰ ਫੁਕਰੇ ਬੰਦਿਆਂ ਕੋਲ ਵੀ ਵੇਖਣ ਵਾਸਤੇ ਮਿਲ ਜਾਂਦਾ ਹੈ, ਜਿਨ੍ਹਾਂ ਦੀ ਸੋਚ ਦੇ ਅੰਦਰ ਅਡਵਾਂਸਪਣ ਬਿਲਕੁਲ ਨਹੀਂ ਹੈ। ਮੈਂ ਸਾਰਿਆਂ ਲਈ ਗੱਲ ਨਹੀਂ ਕਰ ਰਿਹਾ, ਸਾਰਿਆਂ ਨੂੰ ਇੱਕੋ ਕਲਾਵੇ ਵਿੱਚ ਨਹੀਂ ਲੈ ਰਿਹਾ, ਪਰ ਬਹੁਤ ਵਾਰੀ ਛਿਛੋਰੇ ਜਿਹੇ ਮੁੰਡੇ, ਫੁਕਰੇ ਜਿਹੇ ਮੁੰਡੇ, ਅਮੀਰ ਪਿਓ ਦੀ ਜਿਹੜੇ ਔਲਾਦ ਹੁੰਦੇ ਨੇ, ਸਭ ਚੀਜ਼ਾਂ ਉਹਨਾਂ ਕੋਲ ਮਿਲ ਜਾਂਦੀਆਂ ਨੇ, ਪਰ ਕੀ ਅੰਦਾਜ਼ਾ ਲਾ ਲਈਏ ਵੀ ਇਹ ਬੰਦੇ ਵਾਕਈ ਅਡਵਾਂਸ ਯੁੱਗ ਦੇ ਹਾਣੀ ਬਣ ਕੇ ਚੱਲ ਰਹੇ ਨੇ? ਨਹੀਂ। ਸਪੈਕਸ ਮਹਿੰਗੀ ਹੋਣੀ, ਟਾਈ ਪੈਂਟ ਕੋਟ ਮਹਿੰਗਾ ਹੋਣਾ, ਕੱਪੜਾ ਲੀੜਾ ਮਹਿੰਗਾ ਹੋਣਾ, ਜੁੱਤੀ ਮਹਿੰਗੀ ਹੋਣੀ, ਸਭ ਕੁਝ ਮਹਿੰਗਾ ਹੋਣਾ, ਇਹ ਗੱਲਾਂ ਉਹਨੂੰ ਅਡਵਾਂਸ ਹੋਣ ਦਾ ਸਬੂਤ ਨਹੀਂ ਪੇਸ਼ ਕਰਦੀਆਂ। ਕਈ ਕਹਿੰਦੇ ਨੇ ਜੀ, ਮੈਂ ਤੇ ਅੱਜ ਕੱਲ੍ਹ ਹੈਰਾਨ ਹੋ ਗਿਆ, ਕਹਿੰਦੇ ਨੇ ਜੀ ਬੰਦੇ ਦੀ ਪਹਿਚਾਣ ਆਉਂਦੀ ਹੈ ਵੀ ਉਹਦੀ ਜੁੱਤੀ ਕਿਸ ਤਰ੍ਹਾਂ ਦੀ ਹੈ। ਤੇ ਮੈਂ ਵੇਖਿਆ ਵੀ ਜੁੱਤੀਆਂ ਵਾਕਈ ਸ਼ੋਕੇਸ ਦੇ ਅੰਦਰ ਪਈਆਂ ਅੱਜ ਕੱਲ੍ਹ ਵਿਕ ਰਹੀਆਂ ਨੇ, ਮਹਿੰਗੀਆਂ ਮਹਿੰਗੀਆਂ ਵਿਕ ਰਹੀਆਂ ਨੇ। ਤੇ ਜਿਨ੍ਹਾਂ ਬੰਦਿਆਂ ਦਾ ਡਾਇਲੋਗ ਹੀ ਇਹ ਹੈ, ਜਿਨ੍ਹਾਂ ਬੰਦਿਆਂ ਦੀ ਸੋਚ ਹੀ ਇਹ ਹੈ ਵੀ ਬੰਦੇ ਦੀ ਪਛਾਣ ਉਹਦੀ ਜੁੱਤੀ ਤੋਂ ਹੁੰਦੀ ਹੈ, ਉਹਨਾਂ ਬੰਦਿਆਂ ਨੂੰ ਅਡਵਾਂਸ ਕਹਿ ਲਓਗੇ? ਜਿਨ੍ਹਾਂ ਬੰਦਿਆਂ ਦਾ ਕੇਵਲ ਡਾਇਲੋਗ ਇਹ ਹੈ ਵੀ ਜੁੱਤੀ ਕਿਸ ਤਰ੍ਹਾਂ ਦੀ ਹੈ ਤੇ ਬੰਦੇ ਦੀ ਪਛਾਣ ਹੋ ਜਾਂਦੀ। ਜੁੱਤੀ, ਕੱਪੜਾ, ਘੜੀ, ਚੇਨ, ਸਪੈਕਸ, ਦੂਜਾ ਤੀਜਾ ਲੀੜਾ ਲੱਤਾ ਕੀ ਤੁਹਾਡੇ ਕੋਲ ਹੈ, ਇੱਥੋਂ ਤੁਹਾਡੇ ਅਡਵਾਂਸ ਹੋਣ ਦਾ ਸਬੂਤ ਬਿਲਕੁਲ ਵੀ ਨਹੀਂ ਮਿਲਦਾ। ਹੁਣ ਕਿੱਥੋਂ ਮਿਲਦਾ ਹੈ ਤੁਸੀਂ ਅਡਵਾਂਸ ਹੋ? ਤੁਹਾਡੀ ਖੋਪੜੀ ਵਿੱਚ ਕੀ ਹੈ, ਤੁਹਾਡੀ ਸੋਚ ਵਿੱਚ ਕੀ ਹੈ, ਤੁਹਾਡੇ ਵਿਚਾਰਾਂ ਵਿੱਚ ਕੀ ਹੈ, ਤੁਸੀਂ ਸੋਚ ਕਰਕੇ ਕਿੱਥੇ ਖੜ੍ਹੇ ਹੋ? ਤੁਸੀਂ ਸਰੀਰ ਕਰਕੇ, ਸਰੀਰ ਦੇ ਕੱਪੜਿਆਂ ਲੀੜਿਆਂ ਕਰਕੇ, ਪਹਿਨਾਵੇ ਕਰਕੇ ਕਿੱਥੇ ਖੜ੍ਹੇ ਹੋ, ਬਹੁਤਾ ਫਰਕ ਨਹੀਂ ਪੈਂਦਾ। ਪਰ ਸੋਚ ਕਰਕੇ ਕਿੱਥੇ ਖੜ੍ਹੇ ਹੋ, ਬਹੁਤ ਵੱਡਾ ਫਰਕ ਪੈਂਦਾ ਹੈ, ਸਾਰੇ ਦਾ ਸਾਰਾ ਫਰਕ ਪੈਂਦਾ ਹੈ। ਤੁਹਾਡੀ ਸੋਚ ਨਾਲ ਤੁਸੀਂ ਕਿੱਥੇ ਖੜ੍ਹੇ ਹੋ, ਕਿਹੜੀ ਜਗ੍ਹਾ ਦੇ ਉੱਤੇ ਖੜ੍ਹੇ ਹੋ। ਅੱਛਾ ਚਲੋ ਮੈਂ ਗੱਲ ਕਰਦਿਆਂ, ਇਹ ਸਾਰੀਆਂ ਚੀਜ਼ਾਂ ਜਿਨ੍ਹਾਂ ਚੀਜ਼ਾਂ ਦਾ ਮੈਂ ਜ਼ਿਕਰ ਕਰਕੇ ਆਇਆ, ਇਹ ਸਾਰੀਆਂ ਚੀਜ਼ਾਂ ਨਾ ਭਗਤਾਂ ਦੇ ਕੋਲ ਸੀ, ਕਬੀਰ ਸਾਹਿਬ, ਰਵਿਦਾਸ ਸਾਹਿਬ, ਨਾਮਦੇਵ ਸਾਹਿਬ ਜਾਂ ਬਾਕੀ ਦੇ ਸਾਰੇ ਭਗਤ ਸਾਹਿਬਾਨ, ਤੇ ਨਾ ਗੁਰੂ ਨਾਨਕ ਸਾਹਿਬ ਜੀ ਦੇ ਕੋਲ ਸਨ, ਨਾ ਬਾਕੀ ਦਾਰਸ਼ਨਿਕ ਪੁਰਸ਼ਾਂ ਦੇ ਕੋਲ ਹੁੰਦੀਆਂ ਨੇ ਤਕਰੀਬਨ ਤਕਰੀਬਨ। ਅਗਰ ਇਹ ਸਾਰੀਆਂ ਚੀਜ਼ਾਂ, ਮਹਿੰਗਾ ਕੱਪੜਾ, ਬ੍ਰਾਂਡਿਡ ਕੱਪੜਾ, ਘੜੀ, ਜੁੱਤੀ, ਦੂਜਾ ਤੀਜਾ ਸਾਰਾ ਕੁਛ ਅਡਵਾਂਸ ਯੁੱਗ ਦੀ ਨਿਸ਼ਾਨੀ ਹੈ, ਤੇ ਫਿਰ ਇਹਨਾਂ ਵਿੱਚੋਂ ਇੱਕ ਵੀ ਚੀਜ਼ ਐਸੀ ਨਹੀਂ ਜਿਹੜੀ ਭਗਤਾਂ ਦੇ ਕੋਲ ਰਹੀ ਹੋਵੇ, ਗੁਰੂ ਸਾਹਿਬਾਨਾਂ ਦੇ ਕੋਲ ਰਹੀ ਹੋਵੇ। ਪਰ ਦੂਜੇ ਪਾਸੇ ਹੁਣ ਜਿਹੜੀ ਮੈਂ ਗੱਲ ਅਸਲ ਵਿੱਚ ਕਰਨੀ ਚਾਹੁੰਦਾ, ਅਡਵਾਂਸਪਨ ਹੁੰਦਾ ਕੀ ਹੈ? ਜਿਹੜੇ ਖਿਆਲਾਤ ਭਗਤਾਂ ਨੇ ਸਾਡੀ ਝੋਲੀ ਪਾਏ, ਜਿਹੜੇ ਵਿਚਾਰ, ਜਿਹੜੇ ਗੁਣ, ਖਿਆਲਾਤ ਗੁਰੂ ਸਾਹਿਬਾਨਾਂ ਨੇ ਸਾਡੀ ਝੋਲੀ ਪਾਏ, ਉਹ ਅਡਵਾਂਸ ਸੀ। ਤੁਹਾਨੂੰ ਵਹਿਮ ਦੇ ਘੇਰੇ ਵਿੱਚੋਂ ਪੁੱਟ ਕੇ ਉਹਨਾਂ ਨੇ ਲਿਆ ਕੇ ਰੜੇ ਦੇ ਉੱਤੇ ਖੜ੍ਹੇ ਕਰ ਦਿੱਤਾ। ਇਹ ਗੱਲ ਵੱਖਰੀ ਹੈ, ਤੁਸੀਂ ਫਿਰ ਦੁਬਾਰਾ ਵਹਿਮੀ ਬਣ ਗਏ ਹੋ। ਕਿਹੜਾ ਵਹਿਮ ਤੁਹਾਡੇ ਵਿੱਚੋਂ ਪਾਤਸ਼ਾਹ ਨੇ ਨਹੀਂ ਕੱਢਿਆ? ਸੂਤਕ ਦਾ, ਪਾਤਕ ਦਾ, ਜਨਮ ਦਾ, ਮਰਨ ਦਾ, ਧਾਗੇ ਦਾ, ਤਵੀਤ ਦਾ, ਤੰਤਰ ਦਾ, ਮੰਤਰ ਦਾ, ਜਾਦੂ ਦਾ, ਟੂਣੇ ਦਾ ਕਿਹੜਾ ਵਹਿਮ ਹੈ? ਰੰਗ ਦਾ, ਕੱਪੜਿਆਂ ਦਾ ਕਿਹੜਾ ਵਹਿਮ ਹੈ ਜਿਹੜਾ ਪਾਤਸ਼ਾਹ ਨੇ ਸਾਡੇ ਅੰਦਰੋਂ ਨਹੀਂ ਕੱਢਿਆ? ਉਹਨੂੰ ਕਹਿੰਦੇ ਆ ਅਡਵਾਂਸ ਸੋਚ, ਉਹਨੂੰ ਕਹਿੰਦੇ ਆ ਅਡਵਾਂਸ ਬੁੱਧ, ਉਹਨੂੰ ਕਹਿੰਦੇ ਆ ਅਡਵਾਂਸ ਖੋਪੜੀ। ਹੁਣ ਆਪਣੇ ਵੱਲ ਵੇਖ ਲਓ, ਤੁਹਾਡੇ ਅੰਦਰ ਮੱਸਿਆ ਦਾ ਵਹਿਮ, ਸੰਗਰਾਂਦ ਦਾ ਵਹਿਮ, ਦਿਨਾਂ ਦਾ ਵਹਿਮ, ਕੱਪੜਿਆਂ ਦਾ ਵਹਿਮ, ਕੱਪੜਿਆਂ ਦੇ ਰੰਗ ਦਾ ਵਹਿਮ, ਇੱਥੇ ਖਲੋਣਾ, ਇੱਥੇ ਨਹੀਂ ਖਲੋਣਾ, ਇਹਦੇ ਕੋਲੋਂ ਖਾਣਾ, ਇਹਦੇ ਕੋਲੋਂ ਨਹੀਂ ਖਾਣਾ, ਇਹਦੇ ਨਾਲ ਬੋਲਣਾ, ਇਹਦੇ ਨਾਲ ਨਹੀਂ ਬੋਲਣਾ, ਕੱਪੜਾ ਫੜ ਫੜ ਕੇ ਇੱਕ ਦੂਜੇ ਨਾਲ ਦਸਤ ਪੰਜਾ ਕਰਦੇ ਹੋ ਤੇ ਆਪਣੇ ਆਪ ਨੂੰ ਅਡਵਾਂਸ ਯੁੱਗ ਦੇ ਮਾਲਕ ਕਹਿੰਦੇ ਹੋ, ਆਪਣੇ ਆਪ ਨੂੰ ਅਡਵਾਂਸ ਸਦੀ ਦੇ ਹਾਣੀ ਕਹਿੰਦੇ ਹੋ। ਬਿਲਕੁਲ ਨਹੀਂ। ਤੁਸੀਂ ਕੱਪੜੇ ਲੀੜੇ, ਪੈਸੇ, ਦੌਲਤ ਕਰਕੇ ਕਿੱਥੇ ਖੜ੍ਹੇ ਹੋ, ਦੁਬਾਰਾ ਕਹਿ ਰਿਹਾ, ਕੋਈ ਫਰਕ ਨਹੀਂ ਪੈਂਦਾ। ਤੁਸੀਂ ਸੋਚ ਕਰਕੇ ਕਿੱਥੇ ਖੜ੍ਹੇ ਹੋ, ਬਹੁਤ ਵੱਡਾ ਫਰਕ ਪੈਂਦਾ ਹੈ। ਜਦੋਂ ਅੱਜ ਬਾਹਰੋਂ ਵੇਖਦੇ ਹਾਂ ਨੌਜਵਾਨਾਂ ਨੂੰ, ਸਭ ਕੁਝ ਚੰਗਾ ਹੈ, ਬ੍ਰਾਂਡਿਡ ਉਹਨਾਂ ਦੇ ਕੋਲ ਹੈ, ਅਡਵਾਂਸ ਨਜ਼ਰ ਪੈਂਦੇ ਨੇ। ਜਦੋਂ ਉਹਨਾਂ ਨੌਜਵਾਨਾਂ ਦੀ ਸੋਚ ਵਿਚਾਰ ਵੇਖਣ ਦਾ ਮੌਕਾ ਬਣਦਾ ਹੈ, ਉਹਨਾਂ ਨਾਲ ਰਾਬਤਾ ਬਣਦਾ ਹੈ ਗੱਲਬਾਤ ਦਾ, ਗੱਲਬਾਤ ਚਲਾਈਏ ਤੇ ਪਤਾ ਲੱਗਦਾ ਹੈ ਇਹ ਤੇ ਬਿਲਕੁਲ ਹੀ ਅੰਦਰੋਂ ਮਿੱਟੀ ਹੈ, ਬਿਲਕੁਲ ਹੀ ਰਾਖ ਹੈ। ਡਿੱਗ ਕਿੱਥੇ ਰਹੇ ਹੋ? ਧਾਗੇ ਤਵੀਤਾਂ ਵਾਲਿਆਂ ਕੋਲ। ਡਿੱਗ ਕਿੱਥੇ ਰਹੇ ਹੋ? ਪਖੰਡੀ, ਅਨਪੜ੍ਹ ਪਖੰਡੀ ਸਾਧਾਂ ਦੇ ਕੋਲ ਡਿੱਗ ਰਹੇ ਹੋ ਤੇ ਆਪਣੇ ਆਪ ਨੂੰ ਕਹਿੰਦੇ ਹੋ ਅਡਵਾਂਸ। ਪਖੰਡੀ ਬਾਬਿਆਂ ਦੀਆਂ ਕਾਰਾਂ ਦੇ ਟਾਇਰਾਂ ਦੇ ਥੱਲੇ ਸਿਰ ਦੇਣ ਨੂੰ ਤਿਆਰ ਹੁੰਦੇ ਹੋ ਤੇ ਆਪਣੇ ਆਪ ਨੂੰ ਅਡਵਾਂਸ ਕਹਿੰਦੇ ਹੋ ਕਿ ਮੈਂ ਅਡਵਾਂਸ ਸਦੀ ਦਾ ਹਾਣੀ ਬਣ ਕੇ ਚੱਲ ਰਿਹਾ, ਅਡਵਾਂਸ ਯੁੱਗ ਦਾ ਮਾਲਕ ਹਾਂ। ਵਹਿਮ ਤੁਹਾਡੇ ਉੱਤੇ ਭਾਰੂ ਏ, ਪਖੰਡ ਤੁਹਾਡੇ ਉੱਤੇ ਭਾਰੂ ਏ। ਨਿੱਕੀ ਨਿੱਕੀ ਗੱਲ ਦੇ ਅੰਦਰ ਤੁਸੀਂ ਵਹਿਮੀ ਬਣ ਕੇ ਦੱਬੇ ਰਹਿੰਦੇ ਹੋ, ਫੋਬੀਏ ਦੇ ਮਰੀਜ਼ ਹੋ, ਅੰਦਰੋਂ ਬਿਮਾਰ ਹੋ, ਸੋਚ ਤੁਹਾਡੀ ਪ੍ਰਗਾੜ੍ਹ ਨਹੀਂ। ਕੀ ਫਰਕ ਪੈਂਦਾ ਕਮੀਜ਼ ਕਿਹੜੇ ਬ੍ਰਾਂਡ ਦੀ ਹੈ, ਕਿਹੜੇ ਦੀ ਨਹੀਂ? ਕੀ ਫਰਕ ਪੈਂਦਾ ਕੋਟ ਕਿਹੜੇ ਬ੍ਰਾਂਡ ਦਾ ਹੈ, ਕਿਹੜੇ ਦਾ ਨਹੀਂ? ਤੁਹਾਡੇ ਨਾਲੋਂ ਉਹ ਬਿਲਕੁਲ ਚੰਗੇ ਨੇ ਹਕੀਕਤ ਦੇ ਅੰਦਰ, ਜਿਨ੍ਹਾਂ ਦੇ ਬਾਹਰ ਭਾਵੇਂ ਕੁਛ ਹੋਵੇ ਪਰ ਸੋਚ ਉੱਚੀ ਹੋਵੇ। ਮੈਨੂੰ ਲੱਗਦਾ ਇਸੇ ਕਰਕੇ ਹੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਸਾ ਜੀ ਦੀ ਵਾਰ ਦੇ ਅੰਦਰ ਕਹਿ ਦਿੱਤਾ ਸੀ ਕਿ ਜਿਨ ਪੱਟ ਅੰਦਰ, ਪੱਟ ਕਹਿੰਦੇ ਨੇ ਰੇਸ਼ਮ ਨੂੰ, ਜਿਨ੍ਹਾਂ ਦਾ ਅੰਦਰ ਹੋਵੇ ਰੇਸ਼ਮ ਵਰਗਾ ਮੁਲਾਇਮ, ਜਿਨ ਪੱਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ। ਜਿਨ੍ਹਾਂ ਦੇ ਬਾਹਰ ਬੇਸ਼ੱਕ ਖੱਦਰ ਹੋਵੇ, ਗੁਦੜੀ ਹੋਵੇ, ਲੀਰਾਂ ਹੋਣ, ਤੁਸੀਂ ਸਮਝੋ ਕਿ ਬੰਦਾ ਬਿਲਕੁਲ ਵੀ ਨਹੀਂ, ਪਰ ਉਹ ਮਹਾਨ ਹੈ ਜੇ ਉਹਦਾ ਅੰਦਰ ਪੱਟ ਵਰਗਾ ਹੈ। ਪੱਟ ਮਾਇਨੇ ਰੇਸ਼ਮ, ਅੰਦਰ ਕੂਲਾ ਹੈ, ਅੰਦਰ ਮੁਲਾਇਮ ਹੈ, ਅੰਦਰ ਨਰਮ ਹੈ, ਸੋਚ ਚੰਗੀ ਹੈ, ਉਹ ਬੰਦਾ ਬਿਲਕੁਲ ਅਡਵਾਂਸ ਹੈ। ਆ ਜਿੰਨੇ ਨੌਜਵਾਨ ਬੱਚੇ ਨੇ ਜਿਹੜੇ ਅਡਵਾਂਸ ਹੋਣ ਦਾ ਦਾਅਵਾ ਕਰ ਰਹੇ ਨੇ, ਆਪਣੇ ਤੇ ਲਾਗੂ ਕਰਕੇ ਵੇਖਿਓ, ਬਾਣੀ ਦਾ ਬਚਨ ਕੋਈ ਤੁਹਾਨੂੰ ਸਾਬਤ ਕਰਦਾ ਹੈ ਵੀ ਤੁਸੀਂ ਅਡਵਾਂਸ ਹੋ? ਜਿੰਨੇ ਪੜ੍ਹੇ ਲਿਖੇ, ਮੈਂ ਤੇ ਹੈਰਾਨ ਹੁੰਨਾ, ਪੜ੍ਹੇ ਲਿਖੇ ਲੋਕ, PhD, philosopher, scientist ਲੋਕ ਕਦੇ ਕਦੇ ਉਹਨਾਂ ਦੇ ਖੁਰੜਿਆਂ ਵਿੱਚ ਡਿੱਗੇ ਮਿਲਦੇ ਨੇ, ਜਿਹੜੇ ਨਿਰੋਲ ਪਖੰਡ ਨੂੰ ਚਲਾ ਰਹੇ ਨੇ, ਪਖੰਡ ਦੀ ਦੁਕਾਨ ਨੂੰ ਚਲਾ ਰਹੇ ਨੇ, ਉਹਨਾਂ ਪਖੰਡੀ ਬਾਬਿਆਂ ਦੇ ਕੋਲ ਜਾਂਦੇ ਮਿਲਦੇ ਨੇ, ਉੱਥੇ ਢੁੱਕੇ ਹੋਏ ਮਿਲਦੇ ਨੇ। ਤੇ ਫਿਰ ਕਹਿ ਰਹੇ ਹੋ ਕਿ ਅਡਵਾਂਸ। ਅਡਵਾਂਸ ਨਹੀਂ ਹੈ। ਤੁਹਾਨੂੰ ਬਾਹਰੋਂ ਵੇਖਦੇ ਆ, ਤੁਸੀਂ ਇੱਕ, ਦੋ, ਚਾਰ ਸਦੀਆਂ ਅੱਗੇ ਖਲੋਤੇ ਦਿਸਦੇ ਹੋ ਬਈ ਇੰਨਾ ਪੈਸਾ, ਇਸ ਤਰ੍ਹਾਂ ਦੇ ਫੋਨ, ਇਸ ਤਰ੍ਹਾਂ ਦਾ ਇਹਦੇ ਕੋਲ ਸਿਸਟਮ ਸਾਰਾ। ਪਰ ਜਦੋਂ ਤੁਹਾਡੀ ਵਿਚਾਰ ਵੇਖਦੇ ਹਾਂ, ਤੁਸੀਂ ਗੁਰੂ ਨਾਨਕ ਸਾਹਿਬ ਤੋਂ ਪਹਿਲੀ ਸਦੀ ਦੇ ਅੰਦਰ ਖੋਪੜੀ ਕਰਕੇ ਮਿਲਦੇ ਹੋ, ਪਿਛੜੇ ਹੋਏ ਮਿਲਦੇ ਹੋ, ਬਿਲਕੁਲ ਆਦੀਵਾਸੀ ਵਾਲੀ ਸੋਚ ਰੱਖੀ ਹੋਈ ਤੁਹਾਡੇ ਕੋਲ ਉਹ ਮਿਲਦੀ ਹੈ। ਇਸ ਕਰਕੇ ਅਡਵਾਂਸ ਤੁਸੀਂ ਨਹੀਂ ਹੋ, ਅਡਵਾਂਸ ਵਿਖਾਵੇ ਕਰਕੇ ਹੋ, ਹਕੀਕਤ ਦੇ ਅੰਦਰ ਦਰਅਸਲ ਤੁਸੀਂ ਅਡਵਾਂਸ ਨਹੀਂ ਹੋ। ਗੁਰਬਾਣੀ ਦੇ ਹਾਣੀ ਬਣੋ। ਗੁਰਬਾਣੀ ਦੇ ਹਾਣੀ ਤਾਂ ਬਣੋਗੇ ਜੇ ਗੁਰਬਾਣੀ ਨੂੰ ਪੜ੍ਹੋਗੇ, ਵਿਚਾਰੋਗੇ। ਛੱਡ ਦਿਓ ਇਹਨਾਂ ਪਖੰਡੀ ਲਾਣੇ ਦਾ ਸਾਥ, ਛੱਡ ਦਿਓ ਪਖੰਡੀ ਬਾਬਿਆਂ ਦੀਆਂ ਦੁਕਾਨਾਂ ਤੇ ਮੱਥੇ ਰਗੜਨੇ। ਪਰ ਹੁਣ ਕੌਣ ਸਮਝਾਏ ਤੇ ਕਿੰਨਾ ਕੁ ਸਮਝਾਏ? ਜਿੰਨਾ ਵਹਿਮ ਭਰਮ ਅੱਜ ਤੁਹਾਡੇ ਉੱਤੇ ਹਾਵੀ ਏ, ਭਾਰੂ ਏ, ਇੰਨਾ ਉਹ ਉਦੋਂ ਨਹੀਂ ਸੀ। ਤੇ ਬਾਬੇ ਨੇ ਇੱਥੋਂ ਪੁੱਟ-ਪੁੱਟ ਕੇ, ਖਿੱਚ-ਖਿੱਚ ਕੇ ਤੁਹਾਨੂੰ ਸਮਝਾ ਸਮਝਾ ਕੇ ਬਾਹਰ ਕੀਤਾ। ਤੁਸੀਂ ਐਡਵਾਂਸ ਕਾਹਦੇ ਹੋਏ? ਤੁਸੀਂ ਤੇ ਆਪਣੀ ਖੋਪੜੀ ਦੇ ਅੰਦਰ ਤੂੜੀ ਭਰ ਲਈ ਹੈ, ਆਪਣੀ ਖੋਪੜੀ ਦੇ ਅੰਦਰ ਤੁਸੀਂ ਰਾਖ ਭਰ ਲਈ, ਤੁਹਾਡੇ ਪੱਲੇ ਗੁਰਬਾਣੀ ਪੈ ਹੀ ਨਹੀਂ ਰਹੀ। ਗੁਰਬਾਣੀ ਕਰਕੇ ਤੁਸੀਂ ਅੱਗੇ ਚੱਲ ਹੀ ਨਹੀਂ ਰਹੇ। ਤੋ ਖੈਰ, ਐਡਵਾਂਸ ਬਣੋ ਸੋਚ ਕਰਕੇ, ਐਡਵਾਂਸ ਬਣੋ ਵਿਚਾਰਾਂ ਕਰਕੇ, ਜੇ ਸੱਚਮੁੱਚ ਐਡਵਾਂਸ ਬਣਨਾ ਚਾਹੁੰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।